ਸਾਰਾ ਪਟਿਆਲੇ ਸ਼ਹਿਰ ਨੂੰ ਨਾਲ ਲੈ ਕੇ ਚੱਲੀਏ, ਜਿਹੜਾ ਕਿ ਉਹਨਾਂ ਦਾ ਅ, ਕੂੜਾ ਆਪਾਂ ਉਹਨੂੰ ਸੈਗਰੀਗੇਟ ਕਰਨ ਵਾਸਤੇ ਇਹ ਹੈ ਉਹਨਾਂ ਦੀ ਹੈਲਪ ਕਰਨਗੇ ਜੀ ਤੇ ਉਹਦੇ ਵਿੱਚ ਆਪਣਾ ਯੋਗਦਾਨ ਦੇਣ ਸਾਰੇ ਪਟਿਆਲਾ ਸ਼ਹਿਰ ਦੇ ਵਾਸੀ। ਪੰਜਾਬ ਦਾ ਪਹਿਲਾ ਪ੍ਰੋਜੈਕਟ ਹੈ ਜੀ।
ਇਹ ਇੱਕ ਇੰਡੀਅਨ ਪੋਲਿਊਸ਼ਨ ਕੰਟਰੋਲ ਐਸੋਸੀਏਸ਼ਨ ਕਰਕੇ ਇੱਕ ਆਪਣੀ ਏਜੰਸੀ ਹੈ, ਜਿਨ੍ਹਾਂ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ PATIALA ਨੇ ਐਮਓਯੂ ਕੀਤਾ ਹੈ।
क्या ਨਾਮ ਹੈ ਜੀ?
ਅ, Pawan Sharma, S D O plastic waste management, head office PATIALA ਜੀ। ਅ, ਇਪਕਾ ਵੱਲੋਂ ਜਿਹੜਾ ਇਹ ਆਪਣਾ ਨਵੀਂ ਇਨੋਗ੍ਰੇਸ਼ਨ ਕੀਤੀ ਗਈ ਹੈ ਐਮ ਆਰ ਐਫ ਸ਼ੈੱਡ ਦੀ, ਉਹਦੇ ਉਸ ਚੀਜ਼ ਨੂੰ ਆਪਾਂ ਸਾਰਾ ਪਟਿਆਲੇ ਸ਼ਹਿਰ ਨੂੰ ਨਾਲ ਲੈ ਕੇ ਚੱਲੀਏ, ਜਿਹੜਾ ਕਿ ਉਹਨਾਂ ਦਾ ਅ, ਕੂੜਾ ਆਪਾਂ ਉਹਨੂੰ ਸੈਗਰੀਗੇਟ ਕਰਨ ਵਾਸਤੇ ਇਹ ਹੈ ਉਹਨਾਂ ਦੀ ਹੈਲਪ ਕਰਨਗੇ ਜੀ ਤੇ ਉਹਦੇ ਵਿੱਚ ਆਪਣਾ ਯੋਗਦਾਨ ਦੇਣ ਸਾਰੇ ਪਟਿਆਲਾ ਸ਼ਹਿਰ ਦੇ ਵਾਸੀ। ਪੰਜਾਬ ਦਾ ਪਹਿਲਾ ਪ੍ਰੋਜੈਕਟ ਹੈ ਜੀ ਤੇ ਇਹਨੂੰ ਸਾਰੇ ਰਲ ਮਿਲ ਕੇ ਕਾਮਯਾਬ ਬਣਾਓ ਬਸ। Thank ਧੰਨਵਾਦ।
ਹਾਂਜੀ ਸਰ, ਅੱਜ ਪ੍ਰੋਗਰਾਮ 'ਚ ਪਹੁੰਚੇ, ਉਸ ਬਾਰੇ ਜਾਣਕਾਰੀ ਜੀ।
ਇਹ ਇੱਕ ਇੰਡੀਅਨ ਪੋਲਿਊਸ਼ਨ ਕੰਟਰੋਲ ਐਸੋਸੀਏਸ਼ਨ ਕਰਕੇ ਇੱਕ ਆਪਣੀ ਏਜੰਸੀ ਹੈ, ਜਿਨ੍ਹਾਂ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ PATIALA ਨੇ ਐਮਓਯੂ ਕੀਤਾ ਹੈ। ਅ, ਇਹ ਇਪਕਾ ਨੇ ਐਸ ਬੀ ਆਈ ਦੀ ਮਦਦ ਨਾਲ ਅੱਜ ਪਟਿਆਲੇ ਦੇ ਵਿੱਚ ਸਾਨੂੰ ਵੀਹ ਟਨ ਪਰ ਡੇ ਕੈਪੈਸਿਟੀ ਦੀ ਪ੍ਰੋਸੈਸਿੰਗ ਦੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੀ ਹੈ। ਉਹਦੇ ਵਿੱਚ ਦਸ ਟਨ ਪਰ ਡੇ ਦਾ ਇਹਨਾਂ ਨੇ ਮਲਟੀ ਐਮਐਲਪੀ ਦਾ ਪਲਾਂਟ ਲਾਇਆ। ਉਸ ਤੋਂ ਇਲਾਵਾ ਅਸੀਂ ਵੇਖਿਆ ਕਿ ਦਸ ਟਨ ਪਰ ਡੇ ਦਾ ਇਹਨਾਂ ਨੇ ਵੈਟ ਵੇਸਟ ਔਰ ਡਰਾਈ ਵੇਸਟ ਕੰਪੋਸਟਿੰਗ ਦਾ ਪਲਾਂਟ ਲਾਇਆ। ਅ, ਇਸ ਦੇ ਨਾਲ ਪਟਿਆਲਾ ਜਿਹੜਾ ਪ੍ਰੋਸੈਸਿੰਗ ਕਰ ਰਿਹਾ, ਉਹਨੂੰ ਸਾਨੂੰ ਬਹੁਤ ਅ, ਤਰੱਕੀ ਮਿਲੇਗੀ, ਪ੍ਰੋਗਰੈਸ ਮਿਲੇਗੀ ਇਹਨਾਂ ਦੀ ਮਦਦ ਨਾਲ ਔਰ ਮੈਂ ਇਹਨਾਂ ਦਾ ਵੀ ਧੰਨਵਾਦੀ ਹੈ ਕਿ ਇਹ ਕਰ ਰਹੇ ਹੈ ਔਰ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਆਪਣੀ ਕੈਪੈਸਿਟੀ ਵਧਾਏ, ਅ, ਸਾਨੂੰ ਪ੍ਰੋਸੈਸਿੰਗ ਕਰਨ ਵਿੱਚ ਮਦਦ ਕਰੇ। ਇਸ ਤੋਂ ਇਲਾਵਾ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਰਿਕੁਐਸਟ ਹੈ ਕਿ ਜਿੱਦਾਂ ਇਹਨਾਂ ਸਾਨੂੰ ਸੈਗਰੀਗੇਟਿਡ ਕੂੜੇ ਦੀ ਰਿਕੁਆਇਰਮੈਂਟ ਹੁੰਦੀ ਹੈ, ਤੁਸੀਂ ਵੀ ਸਾਰੇ ਆਪਦੇ ਘਰੇ ਦੋ ਡਸਟਬਿਨ ਲਾਓ, ਗੀਲਾ ਕੂੜਾ ਅਲੱਗ ਕਰੋ, ਸੁੱਕਾ ਕੂੜਾ ਅਲੱਗ ਕਰੋ, ਜਿਸ ਤੋਂ ਅਸੀਂ ਪਟਿਆਲੇ ਨੂੰ ਇੱਕ ਸਵੱਛ ਔਰ ਸੁੰਦਰ ਸ਼ਹਿਰ ਬਣਾ ਸਕੀਏ। Thank you.
ਸਾਰਾ ਪਟਿਆਲੇ ਸ਼ਹਿਰ ਨੂੰ ਨਾਲ ਲੈ ਕੇ ਚੱਲੀਏ, ਜਿਹੜਾ ਕਿ ਉਹਨਾਂ ਦਾ ਅ, ਕੂੜਾ ਆਪਾਂ ਉਹਨੂੰ ਸੈਗਰੀਗੇਟ ਕਰਨ ਵਾਸਤੇ ਇਹ ਹੈ ਉਹਨਾਂ ਦੀ ਹੈਲਪ ਕਰਨਗੇ ਜੀ ਤੇ ਉਹਦੇ ਵਿੱਚ ਆਪਣਾ ਯੋਗਦਾਨ ਦੇਣ ਸਾਰੇ ਪਟਿਆਲਾ ਸ਼ਹਿਰ ਦੇ ਵਾਸੀ। ਪੰਜਾਬ ਦਾ ਪਹਿਲਾ ਪ੍ਰੋਜੈਕਟ ਹੈ ਜੀ।
ਇਹ ਇੱਕ ਇੰਡੀਅਨ ਪੋਲਿਊਸ਼ਨ ਕੰਟਰੋਲ ਐਸੋਸੀਏਸ਼ਨ ਕਰਕੇ ਇੱਕ ਆਪਣੀ ਏਜੰਸੀ ਹੈ, ਜਿਨ੍ਹਾਂ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ PATIALA ਨੇ ਐਮਓਯੂ ਕੀਤਾ ਹੈ।
ਕਿਆ ਨਾਮ ਹੈ ਜੀ?
Pawan Sharma, S D O Plastic Waste Management, Head Office Patiala ਜੀ। ਅ, ਇਪਕਾ ਵੱਲੋਂ ਜਿਹੜਾ ਇਹ ਆਪਣਾ ਨਵੀਂ ਇਨੋਗ੍ਰੇਸ਼ਨ ਕੀਤੀ ਗਈ ਹੈ ਐਮ ਆਰ ਐਫ ਸ਼ੈੱਡ ਦੀ, ਉਹਦੇ ਉਸ ਚੀਜ਼ ਨੂੰ ਆਪਾਂ ਸਾਰਾ ਪਟਿਆਲੇ ਸ਼ਹਿਰ ਨੂੰ ਨਾਲ ਲੈ ਕੇ ਚੱਲੀਏ, ਜਿਹੜਾ ਕਿ ਉਹਨਾਂ ਦਾ ਅ, ਕੂੜਾ ਆਪਾਂ ਉਹਨੂੰ ਸੈਗਰੀਗੇਟ ਕਰਨ ਵਾਸਤੇ ਇਹ ਹੈ ਉਹਨਾਂ ਦੀ ਹੈਲਪ ਕਰਨਗੇ ਜੀ, ਤੇ ਉਹਦੇ ਵਿੱਚ ਆਪਣਾ ਯੋਗਦਾਨ ਦੇਣ ਸਾਰੇ ਪਟਿਆਲਾ ਸ਼ਹਿਰ ਦੇ ਵਾਸੀ। ਪੰਜਾਬ ਦਾ ਪਹਿਲਾ ਪ੍ਰੋਜੈਕਟ ਹੈ ਜੀ ਤੇ ਇਹਨੂੰ ਸਾਰੇ ਰਲ ਮਿਲ ਕੇ ਕਾਮਯਾਬ ਬਣਾਓ ਬਸ। Thank ਧੰਨਵਾਦ।
ਹਾਂਜੀ ਸਰ, ਅੱਜ ਪ੍ਰੋਗਰਾਮ 'ਚ ਪਹੁੰਚੇ, ਉਸ ਬਾਰੇ ਜਾਣਕਾਰੀ ਜੀ।
ਇਹ ਇੱਕ ਇੰਡੀਅਨ ਪੋਲਿਊਸ਼ਨ ਕੰਟਰੋਲ ਐਸੋਸੀਏਸ਼ਨ ਕਰਕੇ ਇੱਕ ਆਪਣੀ ਏਜੰਸੀ ਹੈ, ਜਿਨ੍ਹਾਂ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਨੇ ਐਮਓਯੂ ਕੀਤਾ ਹੈ। ਅ, ਇਹ ਇਪਕਾ ਨੇ ਐਸਬੀਆਈ ਦੀ ਮਦਦ ਨਾਲ ਅੱਜ ਪਟਿਆਲੇ ਦੇ ਵਿੱਚ ਸਾਨੂੰ ਵੀਹ ਟਨ ਪਰ ਡੇ ਕੈਪੈਸਿਟੀ ਦੀ ਪ੍ਰੋਸੈਸਿੰਗ ਦੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੀ ਹੈ। ਉਹਦੇ ਵਿੱਚ ਦਸ ਟਨ ਪਰ ਡੇ ਦਾ ਇਹਨਾਂ ਨੇ ਮਲਟੀ ਐਮਐਲਪੀ ਦਾ ਪਲਾਂਟ ਲਾਇਆ। ਉਸ ਤੋਂ ਇਲਾਵਾ ਅਸੀਂ ਵੇਖਿਆ ਕਿ ਦਸ ਟਨ ਪਰ ਡੇ ਦਾ ਇਹਨਾਂ ਨੇ ਵੈਟ ਵੇਸਟ ਔਰ ਡਰਾਈ ਵੇਸਟ ਕੰਪੋਸਟਿੰਗ ਦਾ ਪਲਾਂਟ ਲਾਇਆ। ਅ, ਇਸ ਦੇ ਨਾਲ ਪਟਿਆਲਾ ਜਿਹੜਾ ਪ੍ਰੋਸੈਸਿੰਗ ਕਰ ਰਿਹਾ, ਉਹਨੂੰ ਸਾਨੂੰ ਬਹੁਤ ਅ, ਤਰੱਕੀ ਮਿਲੇਗੀ, ਪ੍ਰੋਗਰੈਸ ਮਿਲੇਗੀ ਇਹਨਾਂ ਦੀ ਮਦਦ ਨਾਲ ਔਰ ਮੈਂ ਇਹਨਾਂ ਦਾ ਵੀ ਧੰਨਵਾਦੀ ਹੈ ਕਿ ਇਹ ਕਰ ਰਹੇ ਹੈ ਔਰ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਆਪਣੀ ਕੈਪੈਸਿਟੀ ਵਧਾਏ, ਅ, ਸਾਨੂੰ ਪ੍ਰੋਸੈਸਿੰਗ ਕਰਨ ਵਿੱਚ ਮਦਦ ਕਰੇ। ਇਸ ਤੋਂ ਇਲਾਵਾ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਰਿਕੁਐਸਟ ਹੈ ਕਿ ਜਿੱਦਾਂ ਇਹਨਾਂ ਸਾਨੂੰ ਸੈਗਰੀਗੇਟਡ ਕੂੜੇ ਦੀ ਰਿਕੁਆਇਰਮੈਂਟ ਹੁੰਦੀ ਹੈ, ਤੁਸੀਂ ਵੀ ਸਾਰੇ ਆਪਦੇ ਘਰੇ ਦੋ ਡਸਟਬਿਨ ਲਾਓ, ਗੀਲਾ ਕੂੜਾ ਅਲੱਗ ਕਰੋ, ਸੁੱਕਾ ਕੂੜਾ ਅਲੱਗ ਕਰੋ, ਜਿਸ ਤੋਂ ਅਸੀਂ ਪਟਿਆਲੇ ਨੂੰ ਇੱਕ ਸਵੱਛ ਔਰ ਸੁੰਦਰ ਸ਼ਹਿਰ ਬਣਾ ਸਕੀਏ। Thank you.